ਕ੍ਰਿਸ਼ਨ ਜੀ ਲੀਲਾ ਵਿੱਚ ਲੀਲਾ ਵਿੱਚ ਇਸ਼ਨਾਨ ਕਰਦੇ ਕਰਦੇ ਜਮਨਾ ਚਲੇ ਗਏ। ਉਹ ਜਮਨਾ ਚੋਂ ਕਾਲੀ ਨਾਗ ਪ੍ਰਗਟ ਹੋ ਗਿਆ। ਕ੍ਰਿਸ਼ਨ ਜੀ ਕਦੀ ਉਹਦੀ ਪੂਛ ਮਰੋੜਨ, ਕਦੀ ਉਹਦੀ ਸਿਰੀ ਮਰੋੜਨ, ਅਵਤਾਰ ਸੀ। ਤੇ ਅੱਗੋਂ ਕਾਲੀ ਨਾਗ ਕਹਿੰਦਾ, ਮਹਾਰਾਜ ਮੈਂ ਜਮਨਾ 'ਚ ਹਾਂ ਤੇ ਅੱਜ ਤੁਸੀਂ ਸਹਿਜ ਸੁਭਾਅ ਆ ਗਏ ਹੋ ਜਮਨਾ 'ਚ, ਤੇ ਆ ਮੇਰੇ ਨਾਲ ਲਾਡ ਕਰਦੇ ਪਏ ਹੋ, ਚਲੋ ਵਧੀਆ, ਪਰ ਜੇ ਆਏ ਹੋ ਤੇ ਮੈਨੂੰ ਕੁਝ ਦੇ ਕੇ ਜਾਓ। ਕ੍ਰਿਸ਼ਨ ਜੀ ਕਹਿੰਦੇ ਕੀ ਮੰਗਣਾ? ਕਹਿੰਦੇ ਮੇਰਾ ਜ਼ਹਿਰ ਵਰਗਾ ਸੁਭਾਅ ਬਦਲਾ ਦਿਓ। ਜੇ ਦੇਣਾ ਤੇ ਆਹ ਦੇ ਕੇ ਜਾਓ ਮੈਨੂੰ, ਮੇਰਾ ਸੁਭਾਅ ਜ਼ਹਿਰ ਵਰਗਾ, ਡੰਗ ਮਾਰਨਾ ਹੀ ਕੰਮ ਹੈ, ਹੋਰ ਕੋਈ ਕੰਮ ਹੀ ਨਹੀਂ। ਆਖੋ ਸਤਨਾਮ। ਹੁਣ ਸਭ ਦਾ ਕੀ ਕੰਮ ਹੈ ਦੱਸੋ? ਮੈਂ ਡੰਗ ਹੀ ਮਾਰਨੇ। ਜੇ ਆਇਓ ਜਮਨਾ 'ਚ ਮੇਰਾ ਸੁਭਾਅ ਬਦਲਾ ਦਿਓ। ਓਏ ਹੋਏ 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 ਹੋਏ। ਕ੍ਰਿਸ਼ਨ ਜੀ ਕਹਿੰਦੇ ਸੁਭਾਅ ਨਹੀਂ ਮੈਂ ਬਦਲਾ ਸਕਦਾ। ਆਖੋ ਸਤਨਾਮ। ਜੇ ਸੁਭਾਅ ਹੀ ਬਦਲਾਣਾ ਹੋਵੇ ਤੇ ਕ੍ਰਿਸ਼ਨ ਜੀ ਕਹਿੰਦੇ ਮੈਂ ਦੁਰਯੋਧਨ ਦਾ ਨਾ ਬਦਲਾ ਲਵਾਂ, ਐਡੀ ਵੱਡੀ ਜੰਗ ਹੀ ਨਾ ਹੋਵੇ। ਆਖੋ ਸਤਨਾਮ। ਕੰਸ ਦਾ ਨਾ ਬਦਲਾ ਦਿੰਦਾ। ਉਹ ਕਹਿੰਦਾ ਤੁਸੀਂ ਸਮੇਂ ਦੇ ਅਵਤਾਰ ਦੇ ਕੀ ਕਹਿ ਰਹੇ ਹੋ, ਸੁਭਾਅ ਨਹੀਂ ਬਦਲਾ ਸਕਦਾ। ਹੁਣ ਆਇਓ ਦੇ ਕੇ ਤੇ ਜਾਓ। ਕਹਿੰਦੇ ਹਾਂ ਕਾਲੀ ਨਾਗ। ਕ੍ਰਿਸ਼ਨ ਜੀ ਕਹਿੰਦੇ ਇੱਕ ਕੰਮ ਕਰ ਸਕਦਾ, ਤੇਰੇ ਕਰਮਾਂ ਵਿੱਚ ਸਤਸੰਗ ਲਿਖ ਸਕਦਾ। ਸੁਭਾਅ ਨਹੀਂ ਬਦਲਾ ਸਕਦਾ, ਤੇਰੇ ਕਰਮਾਂ 'ਚ ਸਤਸੰਗ ਲਿਖ ਸਕਦਾ, ਸਤਸੰਗ ਦੇ ਵਿੱਚ ਸੁਭਾਅ ਬਦਲਦਾ। ਗੱਜ ਕੇ ਆਖੋ ਸਤਨਾਮ।